ਸੁੰਨ ਮੰਡਲ ਇੱਕ ਜੋਗੀ ਬੈਸੇ, ਇਹ ਤੁਹਾਡੇ ਸਿਲੇਬਸ ਦੇ ਬੋਲ ਆ, ਕੋਈ ਬਚਨ ਬਾਹਰ ਨਹੀਂ ਕਰੂੰਗਾ। ਜੋ ਤੁਹਾਡੇ ਸਿਲੇਬਸ ਵਿੱਚ ਹੈ ਤੇ ਤੁਹਾਡੇ ਪੇਪਰ ਵਿੱਚ ਆਉਣਾ ਹੈ। ਕੀ ਆਖਿਆ? ਆਖ ਨਹੀਂ ਦਿੰਦਾ ਮਾਸਟਰ ਵੀ ਆਹ ਕੁਐਸਚਨ ਤੇਰੇ ਪੇਪਰ ਵਿੱਚ ਆਉਣਗੇ ਜਾਂ ਆ ਸਕਦੇ, ਇਹ ਤੇ ਆਉਣੇ ਨੇ। ਇੱਕ ਦਿਨ ਜਦੋਂ ਤੁਸੀਂ ਪੀ ਐਚ ਡੀ ਦੀ ਪੜ੍ਹਾਈ ਕਰਨੀ, ਗੁਰਮਤਿ ਦੀ ਪੀ ਐਚ ਡੀ ਦੀ ਸਿਰੇ ਦੀ, ਛੋਟੀਆਂ ਮੋਟੀਆਂ ਤੇ ਆ ਗਈਆਂ, ਜੋੜੇ ਝਾੜ ਲਿਆ, ਸੇਵਾ ਕਰ ਲਈ, ਸਿਮਰਨ ਕਰ ਲਿਆ, ਕੀਰਤਨ ਕਰ ਲਿਆ, ਕੀਰਤਨ ਸੁਣ ਲਿਆ, ਇਹਦੇ ਤੋਂ ਉੱਤੇ ਜਿੱਦਣ ਤੈਨੂੰ ਚੌਥੇ ਪੱਦ ਦੇ ਬੋਲਾਂ ਦੇ ਪੇਪਰ ਪੈਣੇ ਨੇ, ਉੱਥੇ ਤੇਰੇ ਕੋਲੋਂ ਕੋਈ ਸਵਾਲ ਪੁੱਛਣੇ ਨੇ। ਇੱਕ ਜੁੜੀ ਹੋਈ ਆਤਮਾ ਬੈਠੀ ਆ, ਆਖੋ ਵਾਹਿਗੁਰੂ। ਸੁੰਨ ਮੰਡਲ, ਸੁੰਨ ਮੰਡਲ, ਪਤਾ ਸੁੰਨ ਮੰਡਲ ਕਿਹਨੂੰ ਕਹਿੰਦੇ? ਨਹੀਂ, ਇੰਨਾ ਹੀ। ਸੁੰਨ ਮੰਡਲ ਦਾ ਮਤਲਬ ਆ ਵਿਚਾਰਾਂ ਤੋਂ ਰਹਿਤ ਵਾਲੇ ਮੰਡਲ ਵਿੱਚ। ਜੋਗੀ ਦਾ ਮਤਲਬ ਹੁੰਦਾ ਜੁੜੀ ਹੋਈ ਆਤਮਾ, ਭੰਗਵੇਂ ਕੱਪੜਿਆਂ ਵਾਲਾ ਨਹੀਂ, ਕੋਈ ਵੀ, ਤੁਸੀਂ ਵੀ ਹੋ ਸਕਦੇ ਹੋ। ਜਿਹੜਾ ਜੁੜਿਆ ਉਹ ਜੋਗੀ। ਆਖੋ ਵਾਹਿਗੁਰੂ। ਸੁੰਨ ਮੰਡਲ ਇੱਕ ਜੋਗੀ ਬੈਸੇ, ਤੇ ਸਵਾਲ ਕੀਤਾ ਮੇਰੇ ਸਤਿਗੁਰੂ ਨੇ ਵੀ ਦੱਸੋ ਉਹ ਮਰਦ ਆ ਕਿ ਤੀਵੀਂ ਆ? ਜਿਹੜਾ ਜੁੜਿਆ ਮਰਦ ਆ ਕਿ ਤੀਵੀਂ ਆ? ਜਦੋਂ ਸਾਰਿਆਂ ਨੇ ਆਖਿਆ ਨਹੀਂ ਮਹਾਰਾਜ ਸਾਨੂੰ ਨਹੀਂ ਪਤਾ ਲੱਗਦਾ ਵੀ ਉਹ ਮਰਦ ਆ ਕਿ ਤੀਵੀਂ ਆ, ਕਹਿੰਦੇ ਨਾਰ ਨਾ ਪੁਰਖ ਨਾ ਉਹ ਔਰਤ ਹੈ, ਜੁੜੇ ਦਾ ਕੀ ਆ? ਜੁੜਿਆ ਕਿੱਥੋਂ ਪਤਾ ਲੱਗੇ ਵੀ ਔਰਤ ਆ ਕਿ ਮਰਦ ਆ? ਇਹ ਤੇ ਥੱਲੇ ਵਾਲੀਆਂ ਕਹਾਣੀਆਂ ਨੇ। ਜਿੰਨਾ ਚਿਰ ਅੱਖਾਂ ਨਾਲ ਵੇਖਦਾ ਤੈਨੂੰ ਔਰਤ ਦਿਸਦੀ, ਜਦੋਂ ਕੰਨਾਂ ਨਾਲ ਬੋਲ ਸੁਣਦਾ ਏ ਤੈਨੂੰ ਬੋਲ ਸੁਣਦੇ ਵੀ ਔਰਤ ਦੇ ਕਿ ਮਰਦ ਦੇ ਨੇ। ਗੁਰੂ ਕਿਹਾ ਸਿੱਖਾ, ਜਦੋਂ ਕੋਈ ਜੁੜੀ ਜਾਂਦੀ ਆਤਮਾ ਪਰਮੇਸ਼ਵਰ ਵਿੱਚ, ਉਹਨੂੰ ਨਹੀਂ ਪਤਾ ਹੁੰਦਾ ਅੱਗੇ ਔਰਤ ਬੈਠੀ ਹੈ ਕਿ ਮਰਦ ਬੈਠਾ ਹੈ, ਉਹਨੂੰ ਤਾਂ ਇੱਕੋ ਹੀ ਰੂਪ ਦਿਸਦਾ ਹੈ, ਜੋ ਦੀਸੇ ਸੋ ਤੇਰਾ ਰੂਪ। ਨਾਰ ਨਾ ਪੁਰਖ ਕਹੋ ਕੋਊ ਕੈਸੇ। ਦੱਸੋ ਲੋਕੋ, ਜਿਹੜੀ ਜੁੜੀ ਹੋਈ ਆਤਮਾ ਉਹ ਔਰਤ ਆ ਕਿ ਮਰਦ ਆ? ਤੇ ਜਵਾਬ ਆਇਆ, ਜਿਮੀ ਜਮਾਨ ਕੇ ਵਿਖੇ ਸਮਸਤ ਇੱਕ ਜੋਤ ਹੈ, ਨਾ ਬਾੜ ਹੈ ਨਾ ਘਾਟ ਹੈ, ਨਾ ਬਾੜ ਘਾਟ ਹੋਤ ਹੈ, ਨਾ ਨਰ ਹੈ ਨਾ ਨਾਰ ਹੈ, ਨਾ ਸਿੰਘ ਹੈ ਨਾ ਸਿਆਰ ਹੈ, ਨਾ ਗੁਰੂ ਕਿਆ ਸਿੱਖਾ ਉਹ ਨਾਰ ਹੈ ਨਾ ਉਹ ਪੁਰਖਾ, ਉਹ ਹੀ ਤੇਰਾ ਬਾਬਾ। ਸ਼ਬਦ ਨਾ ਔਰਤੀ, ਬੋਲ ਪੁੱਤ ਓਏ, ਸ਼ਬਦ ਨਾ ਔਰਤ ਆ ਨਾ ਮਰਦ ਆ, ਉਹ ਤੇ ਇੱਕ ਜੋਤ ਆ। ਤੇ ਜੋਤ ਨੂੰ ਆਪਾਂ ਇੰਨੇ ਪਿਆਰ ਨਾਲ ਪੜ੍ਹਨਾ ਵੀ ਇਹ ਜੋਤ ਮੇਰੇ ਅੰਦਰ ਪ੍ਰਗਟ ਹੋ ਜਾਏ। ਬੁੱਧੂ ਸ਼ਾਹ ਜਿੱਡੀ ਉਮਰ ਬਜ਼ੁਰਗਾਂ ਦੀ ਆ, ਮੈਂ ਟੀਵੀ ਤੇ ਵੇਖ ਰਿਹਾ ਸਾਂ, ਬਜ਼ੁਰਗ ਪੁਣਾ ਦਿਸਦਾ ਨਹੀਂ ਕੀਰਤਨ ਦੇ ਵਿੱਚੋਂ। ਆਖੋ ਵਾਹਿਗੁਰੂ। ਪੀਰ ਬੁੱਧੂ ਸ਼ਾਹ ਇੱਕ ਦਿਨ ਸ਼ੀਸ਼ੇ 'ਚ ਵੇਖਿਆ ਤੇ ਸ਼ੀਸ਼ੇ 'ਚ ਵੇਖ ਕੇ ਹਿੱਲ ਗਿਆ ਤੇ ਵੇਖ ਕੇ ਲਾਗੇ ਖਲੋਤੇ ਪੀਰ ਨੇ ਆਖਿਆ, ਪੀਰ ਜੀ ਤੁਸੀਂ ਇੰਨੀ ਇਬਾਦਤ ਵਾਲੇ ਬੰਦੇ, ਆਖੋ ਵਾਹਿਗੁਰੂ। ਆਪੋ ਆਪਣੇ ਅੰਦਰ ਝਾਤੀ ਮਾਰਿਓ, ਸਮਾਪਤੀ ਕਰਨ ਲੱਗਾ। ਇੰਨੀ ਇਬਾਦਤ ਵਾਲੇ ਬੰਦੇ ਸ਼ੀਸ਼ਾ ਵੇਖ ਕੇ ਐਂ ਕਿਉਂ ਹੋ ਗਏ? ਕਹਿੰਦਾ ਮੈਂ ਅੱਜ ਪਹਿਲੀ ਵਾਰ ਸ਼ੀਸ਼ਾ ਵੇਖਿਆ ਵੀ ਮੇਰਾ ਦਾੜਾ ਚਿੱਟਾ ਹੋ ਗਿਆ। ਅਸੀਂ ਤੇ ਇਹ ਵੀ ਨਾ ਚੇਤੇ ਕੀਤਾ ਵੀ ਮੇਰਾ ਦਾੜਾ ਚਿੱਟਾ ਹੋ ਗਿਆ। ਉਸ ਪੀਰ ਦੇ ਮਰੀਜ਼ ਨੇ ਆਖਿਆ, ਦਾੜਾ ਤੇ ਚਿੱਟਾ ਆਮ ਹੀ ਇਨਸਾਨ ਦਾ ਹੁੰਦਾ, ਕਾਲੇ ਤੋਂ ਕਾਲੀ ਹੂੰ ਫੁੰਨ ਧੌਲੇ ਆਏ, ਕਾਲੀ ਹੂੰ ਫੁੰਨ ਤੇ ਬਿਨ ਨਾਵੇਂ ਵਥ ਗਿਆ ਗਵਾਏ। ਨਾਮ ਤੋਂ ਬਿਨਾਂ ਕਾਲੇ ਵੀ ਐਵੇਂ ਗਵਾਚ ਗਏ ਤੇ ਚਿੱਟੇ ਵੀ ਐਵੇਂ ਗਵਾਚ ਗਏ। ਪੀਰ ਜੀ ਕੰਬੇ ਕਿਉਂ? ਕਹਿੰਦੇ ਅੱਖਾਂ ਨੇ ਦੱਸਿਆ ਏ ਵੀ ਦਾੜਾ ਤੇ ਤੇਰਾ ਚਿੱਟਾ ਹੋ ਗਿਆ ਮਗਰ ਤੇਰਾ ਅੰਦਰਲਾ ਦੀਵਾ ਨਹੀਂ ਜਗਿਆ। ਚੇਤਾ ਕਰਿਓ ਗੁਰੂ ਕੇ ਸਿੱਖੋ, ਜੇ ਨਹੀਂ ਜਗਿਆ ਤੇ ਗੁਰੂ ਅੱਗੇ ਤਰਲਾ ਪਾਇਓ, ਇਹ ਜਗਾ ਦਿੰਦਾ ਜੇ। ਬੜੇ ਬੜੇ ਜਗਾਏ ਜੇ ਨੇ। ਸੱਚੀ ਮੁੱਚੀ ਗਾਂਹ ਹੀ ਹੋਣ ਦੀ ਜ਼ਰੂਰਤ ਆ। ਉਹਦੇ ਤੇ ਕੋਲ ਹੋਇਆਂ ਹੀ ਇੰਨੀ ਬਖਸ਼ਿਸ਼ ਦੀ ਲੋ ਆ ਵੀ ਬੁਝੇ ਦੀਵੇ ਤੇ ਜਿਉਂ ਦੀਵਾ ਬਲਿਆ। ਜਦੋਂ ਪੀਰ ਨੇ ਆਖਿਆ ਮੇਰਾ ਦੀਵਾ ਨਹੀਂ ਜਗਿਆ, ਤੇ ਉਹਦੇ ਮਰੀਜ਼ ਨੇ ਆਖਿਆ ਅੱਛਾ ਲੱਗ ਗਿਆ ਪਤਾ ਵੀ ਮੇਰਾ, ਸਿੱਧਾ ਹੋ, ਸਿੱਧਾ ਹੋ ਮੇਰਾ ਪੁੱਤ, ਮੇਰਾ ਦੀਵਾ ਨਹੀਂ ਜਲਿਆ। ਤੇ ਪੀਰ ਦੇ ਮਰੀਜ਼ ਨੇ ਆਖਿਆ ਫਿਰ ਛੇਤੀ ਕਰ ਕਿਤੇ ਚਲਿਆ ਨਾ ਜਾਵੇ, ਉਹ ਦੀਵੇ ਜਗਾਉਣ ਵਾਲਾ ਪੌਂਟਾ ਸਾਹਿਬ ਆਇਆ ਈ, ਮੈਂ ਵੇਖਿਆ ਹੀ ਜਿੰਨੇ ਜਿੰਨੇ ਉਹਦੇ ਕੋਲ ਜਾ ਕੇ ਉਹਦੇ ਦੀਦਾਰ ਕੀਤੇ ਨੇ ਸਾਰੇ ਹੀ ਜਗਮਗ ਜਗਮਗ ਹੋ ਕੇ ਆ ਗਈ। ਪੀਰ ਜੀ ਛੇਤੀ ਦੌੜੋ। ਤੇ ਸਢੌਰੇ ਤੋਂ ਦੌੜਿਆ ਪੀਰ ਬੁੱਧੂ ਸ਼ਾਹ, ਜਾ ਕੇ ਪੌਂਟਾ ਸਾਹਿਬ ਵੇਖਿਆ ਪਲੰਘ ਦੇ ਉੱਤੇ ਕੋਈ ਬੈਠਾ ਐਡਾ ਸਵਾ ਸੱਤ ਫੁੱਟ ਉੱਚਾ। ਤੁਹਾਨੂੰ ਪਤਾ ਤੁਹਾਡੇ ਬਾਪ ਦਾ ਕੱਦ ਕਿੱਦਾਂ ਸੀ? ਸਵਾ ਸੱਤ ਫੁੱਟ ਉੱਚਾ, ਗੋਡਿਆਂ ਤੋਂ ਲੰਮੀਆਂ ਬਾਹਾਂ, ਇਸ ਤਰ੍ਹਾਂ ਪਲੰਘ ਦੇ ਉੱਤੇ ਫਨੀਅਰ ਸੱਪ ਵਾਂਗ ਬੈਠਾ, ਸਿਰ ਚੁੱਕ ਕੇ ਮੇਰਾ ਕਲਗੀਆਂ ਵਾਲਾ ਪਾਤਸ਼ਾਹ। ਦੂਰੋਂ ਵੇਖਿਆ ਤੇ ਭੱਜੀ ਆਉਂਦੀ ਨਦੀ ਨੂੰ ਨੇਮ ਦੀ ਦੀਵਾਰ ਹੋ ਗਈ। ਪ੍ਰੇਮ ਦੇ ਅੱਗੇ ਸਮਝ ਵੀ ਰਹੇ ਹੋ, ਮੇਰੇ ਨਾਲ ਰਿਪੀਟ ਕਰ ਰਹੇ ਹੋ ਕਿ ਉਸ ਘੜੀ ਨੂੰ ਵੇਖ ਰਹੇ ਹੋ ਜਿੱਥੇ ਪ੍ਰੇਮ ਵੱਲ ਨੂੰ ਤੁਰਿਆ ਜਾਂਦਿਆਂ ਕੋਈ ਨੇਮ ਦੀ ਦੀਵਾਰ ਕਰਕੇ ਇਸ ਜਨਮ ਦੇ ਵਿੱਚੋਂ ਖਾਲੀ ਮੁੜ ਜਾਂਦਾ। ਨੇਮ ਮੰਜ਼ਿਲ ਨਹੀਂ ਗੀ, Prem Manzil ਆ। ਉੱਥੇ ਜਾ ਕੇ ਖਲੋ ਗਿਆ। ਜਦੋਂ ਖਲੋ ਗਿਆ, ਇੱਧਰ ਘਟ ਘਟ ਕੇ ਜਿਹਨੂੰ ਪਤਾ ਨਹੀਂ ਸੀ ਨਾ ਕੋਈ ਪੌਂਟਾ ਸਾਹਿਬ ਮੇਰੇ ਵੱਲ ਨੂੰ ਭੱਜਾ ਆਉਂਦਾ ਏ, ਉਹਦੇ ਇੱਕ ਇੱਕ ਕਦਮ ਦੇ ਨਾਲ ਮੇਰਾ ਪਾਤਸ਼ਾਹ ਕਦਮ ਬੋਛੀ ਕਰਨ ਨੂੰ ਭੱਜਾ ਆਉਂਦਾ ਸੀ ਵੀ ਅੱਜ ਇਹਦੀ ਤਕਦੀਰ ਖੁੱਲਣੀ ਆ ਤੇ ਜਿਹੜੀ ਭਾਵਨਾ ਲੈ ਕੇ ਆਇਆ ਮੇਰਾ ਦੀਵਾ ਜਗ ਪਏ, ਮੇਰੇ ਗੁਰੂ ਨਾਨਕ ਨੇ ਇਹਦਾ ਦੀਵਾ ਜਗਾ ਦੇਣਾ ਹੈ। ਕੋਈ ਇਹ ਇੱਛਾ ਹੀ ਨਹੀਂ ਰੱਖ ਕੇ ਆਉਂਦਾ ਵੀ ਮੇਰਾ ਉਹ ਚਿੱਟੇ ਦਮਾਲੇ ਵਾਲੇ ਵੀ ਮੇਰਾ ਰੱਖ ਕੇ ਆਇਆ ਅੱਜ ਮੇਰਾ ਦੀਵਾ ਜਗ ਪਏ, ਇਹ ਇੱਛਾ ਕੋਈ ਰੱਖ ਕੇ ਆਵੇ, ਸਤਿਗੁਰੂ ਅੰਦਰ ਹਨੇਰੇ ਦੇ ਵਿੱਚ ਚਾਨਣ ਹੋ ਜੇ, ਜ਼ਿੰਦਗੀ ਦੇ ਵਿੱਚ ਚਾਨਣ ਹੋ ਜੇ। ਮੇਰੇ ਸਤਿਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਜਿਹਦੇ ਵੱਲ ਭੱਜੇ ਆਉਂਦਿਆਂ ਖਲੋ ਗਈ ਸੀ ਨਾ ਨਦੀ, ਸਿੱਖ ਕੀ ਸੀ ਨਦੀ, ਗੁਰੂ ਕੀ ਸੀ ਸਮੁੰਦਰ। ਮੇਰਾ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਸਮੁੰਦਰ ਕਿੱਡਾ ਹੁੰਦਾ ਹੈ, ਆਪਣੀ ਜਗ੍ਹਾ ਤੋਂ ਹਿਲਦਾ ਨਹੀਂ, ਅਡਿੱਗ ਹੈ, ਅਡੋਲ ਹੈ, ਮਗਰ ਮੇਰਾ ਪਾਤਸ਼ਾਹ ਉੱਠਿਆ ਤਖਤ ਤੋਂ। ਜਿੱਥੇ ਉਹ ਖਲੋ ਗਿਆ ਸੀ ਨਾ, ਉਧਰ ਨੂੰ ਮੇਰਾ ਸਤਿਗੁਰੂ ਦੌੜ ਪਿਆ ਤੇ ਉੱਥੇ ਜਾ ਕੇ ਐ ਬਾਹਾਂ ਕਰਕੇ ਕਹਿੰਦਾ, ਪੀਰ ਜੀ ਪਿੱਛੋਂ ਤੇ ਬੜਾ ਤੇਜ਼ੀ ਨਾਲ ਭੱਜੇ ਆਉਂਦੇ, ਰੁਕ ਕਿਉਂ ਗਏ ਹੋ? ਤੇ ਉਹਨੇ ਆਖਿਆ ਜੀ ਮੈਂ ਰੁਕ ਇਸ ਕਰਕੇ ਗਿਆ ਵੀ ਤੁਹਾਡੀ ਉਮਰ ਆ ਉੱਨੀ ਸਾਲ ਦੀ, ਮੇਰੀ ਉਮਰ ਆ ਪੰਜਾਸੀ ਸਤਾਸੀ ਸਾਲ ਦੀ। ਚਿੱਟੇ ਦਾੜੇ ਵਾਲਾ ਜਦੋਂ ਉੱਨੀ ਸਾਲ ਦੇ ਬੱਚੇ ਦੇ ਪੈਰਾਂ ਤੇ ਮੱਥਾ ਟੇਕਦਾ ਲੋਕੀ ਕੀ ਆਖਣਗੇ? ਤੇ ਚੁੱਕ ਕੇ ਇਸ ਤਰ੍ਹਾਂ ਗੋਡਿਆਂ ਤੋਂ ਗਲ ਨਾਲ ਲਾ ਕੇ ਆਖਿਆ, ਮੈਂ ਤੇ ਮੱਥੇ ਟਿਕਾਉਂਦਾ ਹੀ ਨਹੀਂ, ਮੈਂ ਤੇ ਬਹੁੜ ਪਿਤਾ ਗਲ ਲਾਵੇ ਆ, ਮੇਰੇ ਵੱਲ ਨੂੰ ਤਾਂ ਕੋਈ ਤੁਰੇ, ਮੇਰੀ ਨਹੀਂ ਇੱਛਾ ਵੀ ਮੈਨੂੰ ਕੋਈ ਮੱਥਾ ਟੇਕੇ, ਮੈਂ ਤੇ ਕਹਿੰਦਾ ਕੋਈ ਬਾਹਾਂ ਗਾਂਹ ਕਰੇ ਤੇ ਮੈਂ ਚੁੱਕ ਕੇ ਕਿੰਨੀ ਵਾਰ ਆ ਦਿਓ ਦਰਸ ਸੁਖ ਦਾਤਿਆ, ਮੈਂ ਗਲ ਵਿੱਚ ਲਾਗ ਗਲੇ ਸੁਣ ਬੇਨਤੀ ਬੌੜ ਪਿਤਾ। ਇੱਥੇ ਤੇ ਲੱਗਣ ਦੀ ਗੱਲ ਆ ਵੀ ਗਲ ਨਾ ਲੱਗ ਤੂੰ ਮੈਨੂੰ ਮੱਥਾ ਨਾ ਟੇਕ। ਤੇ ਜਦੋਂ ਚੁੱਕ ਕੇ ਇੱਥੇ ਲਾਇਆ ਕਲੇਜੇ ਤੇ, ਪੀਰ ਜੀ ਦੇ ਅੰਦਰ ਕਰੋੜਾਂ ਦੀਵੇ ਜਗ ਪਏ। ਜੁੜੀ ਹੋਈ ਸੁਰਤ ਨਾ ਔਰਤ ਹੁੰਦੀ ਆ ਨਾ ਮਰਦ ਹੁੰਦਾ ਹੈ। ਉਸ ਸਿਲੇਬਸ ਦੇ ਉੱਤੇ ਕੰਮ ਕਰੋ, ਨਹੀਂ ਤੇ ਫੇਲ ਹੋ ਜਾਓਗੇ। ਜਦੋਂ ਤੁਹਾਡੇ ਸਾਹਮਣੇ ਸਿਲੇਬਸ ਦੇ ਵਿੱਚ ਲਿਖਿਆ ਹੈ ਵੀ ਮੇਰੇ ਤੱਕ ਆਉਣ ਲਈ ਬੰਦਾ ਥਾਟਲੈਸ ਹੋਵੇ, ਕਿਉਂਕਿ ਮੈਂ ਅੱਗੇ ਥਾਟਲੈਸ ਹਾਂ। ਗੁਰੂ ਦੇ ਵਿੱਚ ਕੋਈ ਵਿਚਾਰ ਨਹੀਂ ਚੱਲਦਾ। ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ, ਸੁਨ ਸਮਾਧ ਬੈਠਾ ਹੈ ਮੇਰਾ ਬਾਬਾ, ਤੇ ਤੁਹਾਨੂੰ ਵੀ ਉਹਨੇ ਉਹਨੂੰ ਹੀ ਗਾਂਹ ਆਣ ਕੇ ਗਲ ਨਾਲ ਮਿਲਣਾ ਹੈ ਜਿਹੜਾ ਸੁਨ ਸਮਾਧ ਹੋ ਗਿਆ, ਜਿਹਦੀ ਸੁਰਤ ਵਿੱਚੋਂ ਫੁਰਨੇ ਮੁੱਕ ਗਏ।